ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਸਾਲ ਵਾਂਗੂ ਆਪਣੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅਸੀਂ ਹਰ ਸਾਲ ਇੱਕ ਨਗਰ ਕੀਰਤਨ ਦੇ ਰੂਪ, ਸਾਡੇ ਜਿੰਨੇ ਸਾਰੇ ਬੱਚੇ ਤਾਂ ਨਹੀਂ ਆਉਂਦੇ ਕਿਉਂਕਿ ਧੁੰਦਾਂ ਨਾਲ ਬਹੁਤ ਹੁੰਦੀਆਂ, ਸੋ ਪਿੰਡਾਂ ਵਾਲੇ ਬੱਚੇ ਛੱਡ ਦਿੰਦੇ ਆ ਤੇ ਸ਼ਹਿਰ ਦੇ ਜਿੰਨੇ ਸਕੂਲ ਨੇ ਔਰ ਜਿੰਨੇ ਸਾਰੇ ਸਾਰੇ ਟੀਚਰ ਨੇ, ਇਹ ਸਭ ਇੱਕ ਨਗਰ ਕੀਰਤਨ ਦੇ ਰੂਪ ਵਿੱਚ ਮੇਨ ਸਕੂਲ ਤੋਂ ਲੈ ਕੇ ਤੇ ਸ਼੍ਰੀ ਹਰਿਮੰਦਰ ਸਾਹਿਬ ਤੱਕ ਜਾਂਦੇ ਨੇ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਰਸਤੇ ਵਿੱਚ ਸੇਵਾ ਸੰਭਾਲ ਪਰਮਾਤਮਾ ਖੁਦ ਆਪ ਹੱਥ ਦੇ ਕੇ ਸਾਨੂੰ ਬਚਾ ਕੇ ਰੱਖਣ। ਔਰ ਮੈਂ ਪਰਮਾਤਮਾ ਤੋਂ ਅਰਦਾਸ ਕਰਦਾ ਕਿ ਸਾਰੇ ਸਮੂਹ ਜਗਤ ਵਿੱਚ ਪ੍ਰੇਮ, ਪਿਆਰ, ਖੁਸ਼ੀਆਂ ਖੇੜੇ ਪਰਮਾਤਮਾ ਲੈ ਕੇ ਆਵੇ ਔਰ ਸਾਡਾ ਪਰਿਵਾਰ ਚੀਫ ਖਾਲਸਾ ਦੀਵਾਨ ਦਾ ਹੱਸਦਾ ਵਸਦਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੀਫ ਖਾਲਸਾ ਦੀਵਾਨ ਵੱਲੋਂ ਹਰ ਸਾਲ ਦੀ ਤਰ੍ਹਾਂ ਸਮੂਹ ਸਕੂਲਾਂ ਨੂੰ ਰਲ ਕੇ ਇੱਕ ਮੁੱਖ ਦਫ਼ਤਰ ਤੋਂ ਇੱਕ ਨਗਰ ਕੀਰਤਨ ਸਜਾਇਆ ਜਾਂਦਾ, ਜਿਸ ਦੀ ਸਮਾਪਤੀ ਹਰਿਮੰਦਰ ਸਾਹਿਬ ਜਾ ਕੇ ਹੁੰਦੀ ਹੈ ਔਰ ਉਸੇ ਤਰ੍ਹਾਂ ਹੀ ਅੱਜ ਇਹ ਨਗਰ ਕੀਰਤਨ ਸਜਾਇਆ ਗਿਆ। ਚੀਫ ਖਾਲਸਾ ਦੀਵਾਨ ਦੇ ਸਮੂਹ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਵੱਲੋਂ ਸਮੂਹ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਉਤਸਵ ਤੇ ਇਹ ਨਗਰ ਕੀਰਤਨ ਜਿਹੜਾ ਵਾ, ਇੱਥੋਂ ਚੱਲ ਕੇ ਚੀਫ ਖਾਲਸਾ ਦੀਵਾਨ ਤੋਂ, ਮੇਨ ਬ੍ਰਾਂਚ ਚੋਂ ਇਹ ਜਾ- ਜਾਂਦਾ ਵਾ ਦਰਬਾਰ ਸਾਹਿਬ। ਔਰ ਇਹ ਉਸੇ ਤਰ੍ਹਾਂ ਹੀ ਜਿਤਨਾ ਪੁਰਾਣੀ ਰਵਾਇਤ ਹੈ, ਉਸ ਹਰ ਸਾਲ ਦੀ ਤਰ੍ਹਾਂ ਕੀਤਾ ਜਾਂਦਾ। ਬਾਕੀ ਬੱਚਿਆਂ ਨੂੰ ਇਹ ਦੱਸਿਆ ਜਾਂਦਾ ਵਾ ਕਿ ਜਿਹੜੇ ਆਪਣੇ ਵੱਡ ਵਡੇਰਿਆਂ ਦੇ, ਗੁਰੂਆਂ ਦੇ ਨਹੀਂ ਯਾਦ ਰੱਖਦੇ, ਉਹ ਕੌਮਾਂ ਹੌਲੀ ਹੌਲੀ ਖਤਮ ਹੋ ਜਾਂਦੀਆਂ ਨੇ। ਜਿਹੜੀਆਂ ਗੱਲਾਂ ਇਹਨਾਂ ਗੱਲਾਂ ਨੂੰ ਤਾਜ਼ਾ ਕਰਦਾ ਰਹਿੰਦੀਆਂ ਨੇ, ਕੌਮ ਜਿੰਦਾ ਰਹਿੰਦੀ ਆ ਔਰ ਉਹਦੀ ਵਿੱਚ ਰੂਹ ਫੂਕੀ ਜਾਂਦੀ ਆ ਔਰ ਉਹਨੂੰ ਆਪਣੀ ਹਿਸਟਰੀ ਦਾ ਪਤਾ ਲੱਗਦਾ ਵਾ, ਉਹਨੂੰ ਆਪਣੀ ਸਾਰੀ ਗੱਲਬਾਤ ਸਮਝ ਲੱਗਦੀ ਆ। ਉਹ ਬੱਚੇ ਉਹਨਾਂ ਤੇ ਅਮਲ ਕਰਨ ਤੇ ਬੜੇ ਪਾਰ ਸਾਥ ਨਿਕਲਦੇ ਨੇ, ਤਾਂ ਕਿ ਇਹੋ ਜਿਹੀ ਕੋਈ ਗੱਲ ਨਾ ਹੋਵੇ ਵੀ ਬੱਚੇ ਗੁੰਮਰਾਹ ਹੋ ਜਾਣ ਤੇ ਇਹਦੇ ਨਾਲ ਬੱਚੇ ਬਿਲਕੁਲ ਸਿੱਧੀ ਲਾਈਨ ਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਾਨ ਰਾਜ, ਭਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੀ ਦਿਹਾੜੇ ਦੀ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।